ਹਲਕਾ Majitha ਦੇ ਵਿੱਚ BikramSinghMajithia ਦੇ ਘਰ ਦੇ ਬਾਹਰ ਮੌਜੂਦ ਹਾਂ। ਤਾਂ ਇਸ ਵੇਲੇ ਇੱਕ ਪਾਸੇ ਅਕਾਲੀ ਵਰਕਰ ਨੇ ਤੇ ਦੂਜੇ ਪਾਸੇ ਵਿਚਕਾਰ ਪੁਲਿਸ ਦੀ ਬੈਰੀਕੇਟਿੰਗ ਹੈ ਅਤੇ ਦੋਵਾਂ ਨੂੰ ਇੱਕ ਦੂਸਰੇ ਤੋਂ ਵੱਖ ਕੀਤਾ ਜਾ ਰਿਹਾ ਹੈ। ਜਿਸ ਤਰ੍ਹਾਂ ਕਿ ਪਹਿਲਾਂ ਗਨੀਵ ਕੌਰ ਮਜੀਠੀਆ ਵੱਲੋਂ ਕਿਹਾ ਗਿਆ ਸੀ ਉਹਨੂੰ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ। ਤਾਂ ਇਹ ਸੂਰਤ ਹਾਲ ਇਸ ਵੇਲੇ ਤੁਸੀਂ ਆਪਣੀ ਟੀਵੀ ਸਕਰੀਨ ਤੇ ਦੇਖੋ। ਤਾਂ ਇਹ ਜਿਹੜਾ ਰਸਤਾ ਹੈ, ਉਸ ਰਸਤੇ ਰਾਹੀਂ ਇੱਥੇ ਅਕਾਲੀ ਵਰਕਰ ਅਤੇ ਜਿਹੜੇ ਹੋਰ ਵੀ ਗਨੀਵ ਕੌਰ ਮਜੀਠੀਆ ਨੇ, ਜੋ ਕਿ BikramSinghMajithia ਦੀ ਧਰਮ ਪਤਨੀ ਨੇ ਤੇ ਹਲਕਾ ਵਿਧਾਇਕ ਨੇ, ਉਹਨਾਂ ਨੂੰ ਇੱਥੇ ਰੋਕ ਲਿੱਤਾ ਗਿਆ ਹੈ। ਇੱਥੇ ਪ੍ਰੋਪਰ ਤੁਸੀਂ ਦੇਖੋ ਕਿ ਇਸ ਜਗ੍ਹਾ ਦੇ ਉੱਤੇ ਬੈਰੀਕੇਟਿੰਗ ਕਰ ਦਿੱਤੀ ਗਈ ਹੈ ਤੇ ਉਹਨਾਂ ਨੂੰ ਅੱਗੇ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ। ਤੇ ਇੱਥੇ ਜਿਹੜਾ ਹੈ ਦੂਸਰੇ ਪਾਸੇ ਵਿਚਕਾਰ ਤੁਸੀਂ ਦੇਖੋ ਕਿ ਉਹਨਾਂ ਨੂੰ ਇੱਥੇ ਬੈਰੀਕੇਟਿੰਗ ਰਾਹੀਂ ਜਿੱਥੇ ਰੋਕਿਆ ਗਿਆ ਹੈ ਤੇ ਦੂਸਰੇ ਪਾਸੇ ਪੁਲਿਸ ਦਾ ਸਖਤ ਪਹਿਰਾ ਹੈ। ਤਾਂ ਪੁਲਿਸ ਵੱਲੋਂ ਆਲਾ ਅਧਿਕਾਰੀ ਐਸਐਸਪੀ, ਮੌਕੇ ਦੇ ਡੀਐਸਪੀ ਜਿਹੜੇ ਨੇ ਔਰ ਇਸ ਤੋਂ ਇਲਾਵਾ ਐਸਪੀਡੀ, ਜਿਹੜੇ ਵੱਡੇ ਪੁਲਿਸ ਦੇ ਅਧਿਕਾਰੀ ਹੁੰਦੇ ਨੇ, ਉਹ ਸਾਰੇ ਇੱਥੇ ਤਾਇਨਾਤ ਕੀਤੇ ਗਏ ਨੇ ਤੇ ਉਹਨਾਂ ਦੀ ਤਾਇਨਾਤੀ ਇੱਥੇ ਕੀਤੀ ਗਈ ਹੈ। ਔਰ ਬੈਰੀਕੇਟਿੰਗ ਤੋਂ ਬਾਅਦ ਤੁਸੀਂ ਦੇਖੋ, ਇੱਕ ਵਾਰ ਫਿਰ ਅਸੀਂ ਬੈਰੀਕੇਟਿੰਗ ਦਿਖਾਉਂਦੇ ਤੁਹਾਨੂੰ ਕਿ ਇਹ ਬੈਰੀਕੇਟਿੰਗ ਹੈ। ਇਸ ਬੈਰੀਕੇਟਿੰਗ ਤੋਂ ਰੋਕਣ ਤੋਂ ਬਾਅਦ ਅਗਰ ਕੋਈ ਵੀ ਵਰਕਰ ਅੱਗੇ ਜਾਣ ਦੀ ਕੋਸ਼ਿਸ਼ ਕਰਦਾ ਹੈ ਤਾਂ ਪੁਲਿਸ ਵੱਲੋਂ ਉਹਨਾਂ ਨੂੰ ਰੋਕਿਆ ਜਾਏਗਾ। ਤਾਂ ਇੱਥੇ ਪੁਲਿਸ ਦੇ ਅਧਿਕਾਰੀ ਮੌਜੂਦ ਨੇ ਔਰ ਤੁਸੀਂ ਦੇਖੋ ਕਿ ਲਗਾਤਾਰ ਜਿਹੜੇ ਨੇ ਟਰੱਕ ਲਿਆ ਕੇ ਜਿਹੜੀ ਬੈਰੀਕੇਟਿੰਗ ਇੱਥੋਂ ਕਰਾਈ ਜਾ ਰਹੀ ਹੈ। ਇਸ ਤੋਂ ਇਲਾਵਾ ਪੰਜਾਬ ਪੁਲਿਸ ਦੀ ਆਪਣੀ ਜਿਹੜੀ ਗੱਡੀ ਹੈ ਉਹ ਇੱਥੇ ਰੱਖੀ ਗਈ ਹੈ, ਜਿਸ ਦੇ ਵਿੱਚ ਕੀ ਬੈਰੀਕੇਟਿੰਗ ਰੱਖੀ ਹੈ, ਉਸ ਦੀ ਵੀ ਤਸਵੀਰ ਸਾਂਝੀ ਕਰ ਰਹੇ ਹਾਂ।
ਆ ਜਾਓ, ਓਏ ਆ ਜਾਓ।
ਤਾਂ ਇਹ ਤਸਵੀਰ ਹੈ, ਤੁਹਾਨੂੰ ਦਿਖਾ ਰਹੇ ਹਾਂ ਕਿ ਇੱਥੇ ਜਿਹੜਾ ਹੈ ਬੈਰੀਕੇਟਿੰਗ ਕੀਤੀ ਜਾ ਰਹੀ ਹੈ ਔਰ ਅੱਗੇ ਜਾਣ ਦੀ ਕਿਸੇ ਨੂੰ ਇਜਾਜ਼ਤ ਨਹੀਂ ਦਿੱਤੀ ਜਾ ਰਹੀ ਔਰ ਇੱਥੇ ਜਿਹੜਾ ਹੈ ਰਸਤਾ ਰੋਕਿਆ ਗਿਆ ਹੈ। ਤਾਂ ਉਹ ਤੁਸੀਂ ਦੇਖੋ ਕਿ ਉਧਰ ਸਾਹਮਣੇ BikramSinghMajithia ਦਾ ਘਰ ਹੈ ਔਰ ਉਸ ਘਰ ਦੇ ਬਾਹਰ ਪੁਲਿਸ ਦੀਆਂ ਗੱਡੀਆਂ ਤਾਇਨਾਤ ਕਰ ਦਿੱਤੀਆਂ ਗਈਆਂ ਨੇ। ਉੱਥੇ ਕੁਝ ਹੀ ਦੇਰ ਬਾਅਦ ਇੱਥੇ BikramSinghMajithia ਜਿਹੜੇ ਨੇ ਉਹਨਾਂ ਨੂੰ ਲਿਆਂਦਾ ਜਾਏਗਾ ਔਰ ਉਸ ਤੋਂ ਬਾਅਦ ਜਿਹੜਾ ਹੈ vigilance ਦੀ ਟੀਮ ਇੱਥੇ ਪੁੱਛ ਪੜਤਾਲ ਕਰੇਗੀ ਤੇ ਉਸ ਤੋਂ ਬਾਅਦ ਜਿਹੜਾ ਹੈ ਉਹਨਾਂ ਨੂੰ ਵਾਪਸ ਵੀ ਭੇਜਿਆ ਜਾਏਗਾ। ਲੇਕਿਨ ਉਸ ਤੋਂ ਪਹਿਲਾਂ ਸੂਰਤ ਹਾਲ ਕਿਸ ਤਰੀਕੇ ਦਾ ਹੈ ਉਹ ਤੁਹਾਨੂੰ ਅਸੀਂ ਵਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇੱਕ ਪਾਸੇ ਜਿਹੜਾ ਹੈ ਸਾਰਾ ਰਸਤਾ ਖਾਲੀ ਕਰਾਇਆ ਜਾ ਰਿਹਾ ਹੈ, ਇੱਕ ਪਾਸੇ ਬੈਰੀਕੇਟਿੰਗ ਹੁੰਦੀ ਹੈ ਤਾਂ ਦੂਸਰੇ ਪਾਸੇ ਵਿਚਕਾਰ ਪੁਲਿਸ ਦਾ ਸਖਤ ਪਹਿਰਾ ਔਰ ਉਸੇ ਪਾਸੇ ਜਿਹੜੀ ਬੈਰੀਕੇਟਿੰਗ ਦੇ ਨਾਲ ਅਕਾਲੀ ਵਰਕਰਾਂ ਨੂੰ ਜਿਹੜਾ ਹੈ ਰੋਕਿਆ ਗਿਆ ਹੈ। ਔਰ ਪੁਲਿਸ ਦਾ ਮਕਸਦ ਹੈ ਕਿ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਮੇਨਟੇਨ ਕੀਤਾ ਜਾਵੇ। ਤਾਂ ਐਸਐਸਪੀ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਮੇਨਟੇਨ ਕੀਤਾ ਜਾਵੇ, ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਾ ਆਵੇ। ਤਾਂ ਇਸ ਕਰਕੇ ਪੁਲਿਸ ਦੇ ਵੱਡੇ ਅਧਿਕਾਰੀ ਤੈਨਾਤ ਨੇ। ਤੁਸੀਂ ਦੇਖੋ ਕਿ ਮਹਿਲਾ ਪੁਲਿਸ ਕਰਮੀਆਂ ਨੂੰ ਵੀ ਤੈਨਾਤ ਕੀਤਾ ਗਿਆ ਹੈ। ਤਾਂ ਇਸ ਤਰ੍ਹਾਂ ਦੂਜੇ ਪਾਸੇ ਇਸ ਵੇਲੇ ਇਹ ਤਸਵੀਰ ਹੈ ਜਿੱਥੇ ਕਿ ਅਕਾਲੀ ਵਰਕਰ ਜਿਹੜੇ ਨੇ ਤੁਹਾਨੂੰ ਨਜ਼ਰ ਆ ਰਹੇ ਹੋਣਗੇ। ਅਕਾਲੀ ਦਲ ਦੀ ਜਿਹੜੀ ਟੀਮ ਹੈ ਜਿਹਦੇ ਵਿੱਚ ਕਿ ਵੱਖ-ਵੱਖ ਇਲਾਕਿਆਂ ਦੇ ਜਿਹੜੇ ਲੋਕ ਨੇ ਜਿੱਥੋਂ ਆਏ ਨੇ, ਕਿਉਂਕਿ ਅੱਜ BikramSinghMajithia ਨੇ ਆਉਣਾ ਹੈ ਤਾਂ ਉਸ ਤੋਂ ਪਹਿਲਾਂ ਇਹ ਦੂਜੇ ਪਾਸੇ ਸਿਕਿਉਰਿਟੀ ਹੈ। ਸਿਕਿਉਰਿਟੀ ਤੁਸੀਂ ਦੇਖੋ ਕਿ ਸਿਵਲ 'ਚ ਵੀ ਔਰ ਪੁਲਿਸ ਪ੍ਰੋਪਰ ਬੈਰੀਕੇਟਿੰਗ ਜਿਹੜੀ ਹੈ ਕਰਕੇ ਜਿਹੜਾ ਹੈ ਰੋਕਣ ਦਾ ਕੰਮ ਇੱਥੇ ਕੀਤਾ ਗਿਆ ਹੈ। ਤਸਵੀਰ ਤੁਹਾਨੂੰ ਅੰਮ੍ਰਿਤਸਰ ਦੇ ਹਲਕਾ Majitha ਤੋਂ ਸਾਂਝੀਆਂ ਕਰ ਰਹੇ ਹਾਂ। ਦੱਸਣਾ ਚਾਹਾਂਗੇ ਕਿ vigilance ਦੀ ਟੀਮ ਅੱਜ BikramSinghMajithia ਨੂੰ ਲੈ ਕੇ ਆ ਰਹੀ ਹੈ। ਤਾਂ BikramSinghMajithia ਜੋ ਕਿ ਕੱਲ੍ਹ ਸ਼ਿਮਲੇ ਸਨ, ਜਿਨ੍ਹਾਂ ਨੂੰ ਕਿ ਟੀਮ ਸ਼ਿਮਲੇ ਲੈ ਕੇ ਜਾਂਦੀ ਹੈ, ਤਾਂ ਉਸ ਤੋਂ ਬਾਅਦ ਜਿਹੜਾ ਹੈ BikramSinghMajithia ਨੂੰ ਅੱਜ ਮਜੀਠੇ ਲਿਆਂਦਾ ਜਾਂਦਾ ਹੈ ਔਰ ਜੋ ਵੀ ਉਹਨਾਂ ਦੀ ਜਿਹੜੀ ਪ੍ਰਾਪਰਟੀ ਹੈ ਉਸ ਦੀ ਜਿਹੜੀ ਹੈ ਪ੍ਰੋਪਰ ਇਵੈਲੂਏਸ਼ਨ ਕੀਤੀ ਜਾਏਗੀ ਕਿ ਕਿੰਨੀ ਪ੍ਰਾਪਰਟੀ ਸੀ, ਕਿਸ ਤਰ੍ਹਾਂ ਸੀ, ਤਾਂ ਉਹ ਸਾਰਾ ਜਿਹੜਾ ਹੈ ਅੱਜ ਖਾਕਾ ਜਿਹੜਾ ਹੈ ਉਹ ਤਿਆਰ ਕੀਤਾ ਜਾਏਗਾ। ਤਾਂ ਇਹ ਇਸ ਵੇਲੇ ਦੇ ਸੂਰਤ ਹਾਲ ਤੁਸੀਂ ਆਪਣੀ ਟੀਵੀ ਸਕਰੀਨ ਤੇ ਵੇਖ ਸਕਦੇ ਹੋ ਕਿ ਬੈਰੀਗੇਟਿੰਗ ਔਰ ਪੁਲਿਸ ਦੀ ਤੈਨਾਤੀ ਔਰ ਵੱਡੇ ਆਲਾ ਅਫਸਰ ਮੌਕੇ ਤੇ ਮੌਜੂਦ, ਔਰ ਇਹ ਸਾਰਾ ਕੁਝ ਇਸ ਵੇਲੇ ਹੈ ਕਿ ਹਲਕਾ Majitha ਇਸ ਵੇਲੇ ਕਾਫੀ ਜਿਹੜਾ ਹੈ ਉਹ ਤਲਖੀ ਭਰਿਆ ਮਾਹੌਲ ਹੈ, ਕਿਉਂਕਿ ਅਕਾਲੀ ਵਰਕਰ ਮੌਜੂਦ ਨੇ ਔਰ ਮਿਲਣਾ ਚਾਹੁੰਦੇ ਨੇ BikramSinghMajithia ਨੂੰ, ਲੇਕਿਨ ਪੁਲਿਸ ਵੱਲੋਂ ਪ੍ਰੋਪਰ ਬੈਰੀਕੇਡਿੰਗ ਕੀਤੀ ਗਈ ਔਰ ਕਿਸੇ ਨੂੰ ਅੱਗੇ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ। ਤਾਂ ਇਹ ਇਸ ਵੇਲੇ ਦਾ ਸੂਰਤ ਹਾਲ, ਕਿਉਂਕਿ ਪਹਿਲਾਂ ਗਨੀਵ ਕੌਰ ਮਜੀਠੀਆ ਵੱਲੋਂ ਵੀ ਕਿਹਾ ਗਿਆ ਸੀ, ਤਾਂ ਹੁਣ ਐਸਐਸਪੀ ਵੱਲੋਂ ਕਿਹਾ ਗਿਆ ਹੈ ਕਿ ਜਿਹੜਾ ਹੈ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਵਾਸਤੇ ਇਸ ਤਰ੍ਹਾਂ ਦਾ ਕੰਮ ਕੀਤਾ ਗਿਆ।
ਨੂੰ ਦਫ਼ਤਰ ਦੇ ਵਿੱਚ ਨਹੀਂ ਜਾਣ ਦਿੱਤਾ ਜਾ ਰਿਹਾ, ਐਮਐਲਏ ਸਾਹਿਬ ਕਹਿ ਰਹੇ ਨੇ।
ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ।
ਠੀਕ ਹੈ ਜੀ।
It is just part of investigation.
ਠੀਕ ਹੈ, ਤੁਸੀਂ ਗੱਲਬਾਤ ਕਰਨ ਲਈ ਆਏ ਹੋ ਸਰ?
ਮੈਂ ਤਾਂ ਜੀ ਇੱਥੇ ਆਇਆ, ਬਸ ਤੁਹਾਡੇ ਸਾਰਿਆਂ ਨਾਲ ਮਿਲਣ ਆਇਆ।
ਠੀਕ ਹੈ ਜੀ ਸਰ, ਅੱਜ ਇੱਥੇ ਪੇਸ਼ੀ ਹੈ ਜੀ Bikram Majithia ਦੀ, ਕੀ ਹੈ ਕੀ?
ਮੇਰੇ ਦਫ਼ਤਰ ਕਿਉਂ ਬੰਦ ਕੀਤਾ ਗਿਆ, ਉਹ ਇਹ ਕਾਰਨ ਜਾਣ ਰਹੇ ਕਿ ਮੈਂ
ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ, ਇੱਕ ਇਨਵੈਸਟੀਗੇਸ਼ਨ ਦਾ ਮੈਟਰ ਹੈ ਜੀ। ਇਨਵੈਸਟੀਗੇਸ਼ਨ ਜੋ ਜਿਵੇਂ ਜਿਵੇਂ ਚੱਲ ਰਹੀ ਹੈ, ਉੱਦਾਂ ਉੱਦਾਂ ਤਫਤੀਸ਼ ਜਿਹੜੇ ਤੁਹਾਡੇ ਫੈਕਟਸ ਆਣਗੇ, ਤੁਹਾਡੇ ਸਾਹਮਣੇ ਸ਼ੇਅਰ ਕੀਤੇ ਜਾਣਗੇ। ਠੀਕ ਹੈ ਜੀ।
ਸਰ, ਬਿਕਰਮ ਜੀ ਨੂੰ ਲਿਆਇਆ ਜਾ ਰਿਹਾ ਜੀ?
ਇਹ ਪਤਾ ਨਹੀਂ ਜੀ, ਇਹ ਸਾਡੀ ਜਿਹੜੀ ਹੈਗੀ ਵਿਜੀਲੈਂਸ ਦੀ ਟੀਮ ਦਾ ਕਾਲ ਹੈਗਾ ਜੀ। ਅਸੀਂ ਤਾਂ ਇੱਥੇ ਆਏ ਸੀਗੇ, ਸਾਨੂੰ ਪਤਾ ਲੱਗਿਆ ਕਿ ਇੱਥੇ ਕੋਈ ਸਿਚੁਏਸ਼ਨ ਡਿਵੈਲਪ ਹੋ ਰਹੀ ਹੈ ਤੇ ਅਸੀਂ ਆ ਗਏ।
ਠੀਕ ਹੈ, ਠੀਕ ਹੈ।
ਸੋ ਇਹ ਤਸਵੀਰ ਹੈ ਤੁਹਾਡੇ ਤੱਕ ਸਾਂਝੀ ਕਰ ਰਹੇ ਹਾਂ, ਜਿੱਥੇ ਐਸਐਸਪੀ ਖੁਦ ਪਹੁੰਚੇ ਨੇ।
ਅਜੇ ਚੱਲ।
ਜਿਹੜੀਆਂ ਤੁਹਾਡੇ ਤੱਕ ਸਾਂਝੀਆਂ ਕਰ
ਤਾਂ BikramSinghMajithia ਦੀ ਕੁਝ ਹੀ ਦੇਰ ਬਾਅਦ ਪੇਸ਼ੀ ਹੋਣ ਵਾਲੀ ਹੈ, ਤਾਂ ਉਸ ਦੇ ਨਾਲ ਜੁੜੀ ਪਲ ਪਲ ਦੀ ਖਬਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਔਰ ਜਿਸ ਤਰੀਕੇ ਦੇ ਨਾਲ ਦਿਸ਼ਾ ਨਿਰਦੇਸ਼ ਪੁਲਿਸ ਵੱਲੋਂ ਦਿੱਤੇ ਗਏ ਨੇ, ਜਿਸ ਤਰ੍ਹਾਂ ਪੁਲਿਸ ਵੱਲੋਂ ਬੈਰੀਕੇਡਿੰਗ ਕੀਤੀ ਗਈ ਹੈ, ਜਿਸ ਤਰੀਕੇ ਨਾਲ ਅਕਾਲੀ ਵਰਕਰ ਆਪਣੇ ਬਿਆਨ ਦੇ ਰਹੇ ਨੇ ਔਰ ਪੁਲਿਸ ਦਾ ਵੀ ਪੱਖ ਦੱਸਿਆ ਹੈ ਕਿ ਵਿਜੀਲੈਂਸ ਦੀ ਟੀਮ ਆ ਰਹੀ ਹੈ ਤੇ ਅਸੀਂ ਇੱਕ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਵਾਸਤੇ ਇੱਥੇ ਕੀਤੀ ਹੈ, ਲੇਕਿਨ ਕੜਾ ਸੁਰੱਖਿਆ ਪ੍ਰਬੰਧ ਇਸ ਵੇਲੇ ਜਿਹੜਾ ਹੈ ਇਸ ਵੇਲੇ ਨਜ਼ਰ ਆ ਰਿਹਾ ਹੈ। ਕੈਮਰਾਮੈਨ ਅਜੇ ਦੇ ਨਾਲ ਸੁਮਿਤ ਖੰਨਾ, Great Punjab TV।